ਜਿਵੇਂ ਹੀ ਅਸੀਂ ਸਾਊਥ ਇੰਡੀਆ ਤੋਂ ਨਾਰਥ ਇੰਡੀਆ ਵੱਲ ਆਏ ਹਾਂ, ਹਲੇ ਇਹ ਆਪਣਾ ਜੀ ਸੈਂਟਰਲ ਇੰਡੀਆ ਵਾ, ਜੇ ਆਪਾਂ ਗੱਲ ਕਰੀਏ ਬਿਲਕੁਲ ਭੂ ਮੱਧ ਰੇਖਾ ਵਾ, ਤੇ ਉਹਦੇ ਵਿੱਚ ਅਸੀਂ ਇੰਨੀ ਠੰਡ ਮਹਿਸੂਸ ਕਰ ਰਹੇ ਹਾਂ ਕਿ ਕੀ ਦੱਸੀਏ ਜੀ। ਤਾਪਮਾਨ ਘਟਾਓ, ਤਾਪਮਾਨ ਜਿਹੜਾ ਹੈਗਾ ਆਪਣਾ ਇਸ ਟਾਈਮ 14 ਡਿਗਰੀ ਦੇ ਲਗਭਗ ਹੈਗਾ ਤੇ ਸਵੇਰੇ ਸਵੇਰੇ ਇੰਨਾ ਠੰਡਾ ਮੌਸਮ ਲੱਗ ਰਿਹਾ ਕਿ ਨਜ਼ਾਰਾ ਆ ਗਿਆ ਜੀ। ਸਿੱਧਾ ਗਰਮੀ ਤੋਂ ਸਰਦੀ ਵੱਲ ਆ ਗਏ ਤੇ ਆਪਣੀ ਤਸਵੀਰ ਦੇ ਹਿਸਾਬ ਨਾਲ ਅਸੀਂ ਮੌਸਮ ਦੇ ਵਿੱਚ ਇਸ ਟਾਈਮ ਆ ਗਏ ਹੋਏ ਹਾਂ ਜੀ। ਦੇਖੋ ਜੀ ਮੱਧ ਪ੍ਰਦੇਸ਼ ਦੇ ਨਜ਼ਾਰੇ, ਸਾਰਾ ਦਾ ਸਾਰਾ ਪਹਾੜੀ ਖੇਤਰ ਹੈ ਜੀ ਇਹ। ਸਵੇਰੇ ਸਵੇਰੇ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਹੋ ਜੀ ਟ੍ਰੇਨ ਦੇ ਵਿੱਚੋਂ, ਤੇ ਕਿੰਨਾ ਸੋਹਣਾ ਲੱਗ ਰਿਹਾ ਜੀ ਇਹ ਪਹਾੜੀ ਖੇਤਰ ਜਿਹੜਾ ਭੋਪਾਲ ਦੇ ਰਾਹ ਜਾਂਦੇ ਹੋਏ ਰਾਹ ਦੇ ਵਿੱਚ ਆਉਂਦਾ ਹੈ ਜੀ। ਆਹ ਦੇਖੋ ਕਿੰਨਾ ਹੀ ਸੋਹਣਾ ਲੱਗਦਾ, ਲੱਗਦਾ ਹੀ ਨਹੀਂ ਜੀ ਇੰਡੀਆ, ਇਹ ਬਾਹਰਲੀ ਕੋਈ ਕੰਟਰੀ ਲੱਗਦੀ ਹੈ। ਇੱਕ ਤਾਂ ਆਈਫੋਨ ਕਲਰ ਇੰਨੇ ਸੋਹਣੇ ਚੱਕਦਾ ਹੈ, ਉਹਦਾ ਵਖਾਣ ਹੀ ਨਹੀਂ ਕਰ ਸਕਦੇ ਆਪਾਂ ਆਈਫੋਨ ਤੇ ਪੈਸੇ ਲਾਈਆਂ ਦਾ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਟ੍ਰੇਨ ਦੇ ਵਿੱਚੋਂ ਇੱਕ ਹੋਰ ਨਵਾਂ ਦਿਨ ਸ਼ੁਰੂ ਕਰਦੇ ਹਾਂ। ਇਹ ਮੇਰਾ ਟ੍ਰੇਨ ਦੇ ਵਿੱਚ ਜਿਹੜਾ ਹੈਗਾ ਤੀਸਰਾ ਦਿਨ ਹੈ। ਕੱਲ੍ਹ ਜਿਹੜਾ ਸੀਗਾ ਮੈਂ ਪੂਰਾ ਦਿਨ ਟ੍ਰੇਨ ਦੇ ਵਿੱਚ ਲੰਘਾਇਆ, ਉਸ ਤੋਂ ਇੱਕ ਦਿਨ ਪਹਿਲੇ ਜਿਹੜਾ ਸੀਗਾ ਮੈਂ ਸਾਰਾ ਦਿਨ ਹੀ ਟ੍ਰੇਨ ਦੇ ਵਿੱਚ ਲੰਘਾਇਆ, ਕਿਉਂਕਿ 2 ਵਜੇ ਦੇ ਤਕਰੀਬਨ ਮੈਂ ਟ੍ਰੇਨ ਦੇ ਵਿੱਚ ਬਹਿ ਗਿਆ ਸੀਗਾ। ਅੱਜ ਵੀ ਸਾਰਾ ਦਿਨ ਟ੍ਰੇਨ ਦੇ ਵਿੱਚ ਹੀ ਲੰਘਣਾ ਤੇ ਕੱਲ੍ਹ ਨੂੰ ਆਪਾਂ ਜਿਹੜਾ ਹੈਗਾ ਲੁਧਿਆਣੇ ਪਹੁੰਚਾਂਗੇ ਜੀ। ਇਹ ਹਿਸਾਬ ਕਿਤਾਬ ਹੈ ਜੀ ਇਸ ਟ੍ਰੇਨ ਦਾ, ਜਿਹੜੀ ਹਿਮ ਸਾਗਰ ਜਾਂ ਹਿਮ ਸਫਰ ਐਕਸਪ੍ਰੈਸ ਹੈ ਜੀ। ਉਹ ਸਾਹਮਣੇ ਚੰਨ ਨਜ਼ਰ ਆ ਰਿਹਾ ਜੀ, ਕਿੰਨਾ ਸੋਹਣਾ ਲੱਗਦਾ ਪਿਆ ਨੀਲੇ ਨੀਲੇ ਅਸਮਾਨ ਦੇ ਵਿੱਚ ਚਿੱਟਾ ਚਿੱਟਾ ਚੰਨ। ਇੱਕ ਤਾਂ ਦਿਨ ਹੈਗਾ ਜੀ ਜਮਾ ਨਵਾਂ ਨਕੋਰ ਤੇ ਨਵੇਂ ਦਿਨ ਦੀਆਂ ਨਵੀਆਂ ਬਾਤਾਂ ਮੈਨੂੰ ਲੱਗਦਾ ਹੁਣ ਸ਼ੁਰੂ ਹੋਣਗੀਆਂ ਜੀ ਨਾਰਥ ਇੰਡੀਆ ਵੱਲ ਸਿਆਲ ਦੀਆਂ ਰਾਤਾਂ। ਇਹ ਰਾਤਾਂ ਹੁਣ ਸਿਆਲ ਦੀਆਂ ਹੋਣ ਵਾਲੀਆਂ ਜੀ ਤੇ ਤੜਕੇ ਠੰਡ, ਧੁੰਦ, ਕੋਹਰਾ ਜੋ ਵੀ ਹੈ ਸਾਰਾ ਕੁਝ ਪੈ ਜਾ ਕਰੇਗਾ ਜੀ ਪੰਜਾਬ ਦੇ ਵਿੱਚ। ਤੇ ਫਿਰ ਆਪਾਂ ਵੀ ਬੁੱਕਲ ਦੇ ਵਿੱਚ ਵੜੇ ਹੋਵਾਂਗੇ ਜੀ ਕੰਬਲ ਦੀ ਜਾਂ ਰਜਾਈ ਦੀ ਜੀ। ਤੇ ਅਸੀਂ ਤਾਂ ਜੀ ਵਲੋਗ ਹੀ ਕਰਨੇ ਨੇ, ਸਾਡਾ ਕੋਈ ਕੰਮ ਹੀ ਇਹੀ ਬਣ ਗਿਆ। ਆਹ ਦੇਖੋ ਕਿੱਡਾ ਸਾਫ਼ ਪਾਣੀ, ਬਹੁਤ ਹੀ ਸੋਹਣਾ ਸਵੇਰੇ ਸਵੇਰੇ ਕੁਦਰਤ ਦਾ ਨਜ਼ਾਰਾ, ਬਹੁਤ ਹੀ ਮਨਮੋਹਣਾ ਸੋਹਣਾ ਤੇ ਦਿਲ ਨੂੰ ਜਿਹੜਾ ਲੱਗ ਜਾਂਦਾ ਜੀ ਉਹ ਨਜ਼ਾਰਾ। ਦੇਖੋ ਕਰਵ ਬੜੇ ਸੋਹਣੇ ਲੈਂਦੀ ਹੈ ਪਹਾੜਾਂ ਦੇ ਵਿੱਚ, ਉਹ ਵੀ ਚੀਜ਼ ਦੇਖਣ ਵਾਲੀ ਹੈ। ਜਿਨ੍ਹਾਂ ਨੇ ਇਹ ਟ੍ਰੇਨ ਬਣਾਈ ਹੋਏਗੀ, ਯਾਨੀ ਕਿ ਪਟਰੀਆਂ ਬਣਾਈਆਂ ਹੋਣਗੀਆਂ ਇਹਨਾਂ ਰਾਹਾਂ ਤੇ, ਜਿਹੜੇ ਰਾਹ ਸਿੱਧਾ ਸਾਨੂੰ ਪੰਜਾਬ ਲੈ ਕੇ ਜਾ ਰਹੇ ਨੇ, ਉਹਨਾਂ ਮਜ਼ਦੂਰਾਂ ਦੀ ਵੀ ਮਿਹਨਤ ਨੂੰ ਸਲਾਮ ਹੈ ਜੀ। ਉਹਨਾਂ ਮਜ਼ਦੂਰਾਂ ਦੇ ਇਸ ਕਿਰਤੇ ਕਰਮ ਨੂੰ ਆਪਾਂ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਇੱਦਾਂ ਦੇ ਰਾਹਾਂ ਤੇ ਸੜਕਾਂ ਦੇ ਉੱਤੇ ਜਿਹੜੀਆਂ ਗੱਡੀਆਂ ਭਜਾਈਆਂ ਤੇ ਇਹਨਾਂ ਰਾਹਾਂ ਤੇ ਟਨਲ ਆ ਚੱਕਰ। ਆਹਾ ਹਾ, ਇਹਨਾਂ ਰਾਹਾਂ ਤੇ ਜੀ ਪਟਰੀਆਂ ਵਿਛਾਉਣ ਵਾਲੇ ਉਸ ਮਜ਼ਦੂਰਾਂ ਨੂੰ ਵੀ ਸਲਾਮ, ਉਹਨਾਂ ਭਾਈਆਂ ਨੂੰ ਵੀ ਸਲਾਮ ਜੀ। ਬਹੁਤ ਹੀ ਸੋਹਣਾ ਨਜ਼ਾਰਾ ਜੀ, ਨਜ਼ਾਰੇ ਨਜ਼ਾਰੇ ਬੰਨੇ ਪਏ ਸਵੇਰ ਦੇ, ਇੰਨਾ ਸੋਹਣਾ ਜੀ ਲੱਗ ਰਿਹਾ ਪੰਜਾਬ ਜਾਂਦੇ ਹੋਏ ਕਿ ਕੀ ਦੱਸੀਏ। ਬਾਕੀ ਇੱਕ ਗੱਲ ਹੈ ਜੀ, ਜਿੰਨਾ ਮਰਜ਼ੀ ਜਿਹੜੀਆਂ ਮਰਜ਼ੀ ਸਟੇਟਾਂ ਗਾ ਲਓ ਜੀ, ਪਰ ਪੰਜਾਬ ਵਰਗੀ ਰੀਸ ਕਿਤੇ ਨਹੀਂ ਹੈਗੀ। ਇੰਡੀਆ ਬਹੁਤ ਸੋਹਣਾ ਹੈ ਪਰ ਪੰਜਾਬ ਪੰਜਾਬ ਹੀ ਹੈ ਜੀ। ਆਹ ਵੇਖੋ ਕਿੰਨਾ ਸੋਹਣਾ ਕਰਵ ਲੈਂਦੀ ਹੋਈ ਟ੍ਰੇਨ।
ਇੱਕ ਤਾਂ ਇਹਨੇ ਬਾਈ ਨੇ ਜਿਹੜੀ ਸਾਨੂੰ ਸੀਟ ਦੇ ਦਿੱਤੀ ਨਾ ਰਾਤ ਨੂੰ ਕਨਫਰਮ ਟੀਟੀ ਨੇ ਆਣ ਕੇ, ਉਹ ਬੜਾ ਵਧੀਆ ਕੰਮ ਕਰਤਾ, ਨਹੀਂ ਤਾਂ ਬਾਈ ਆਪਾਂ ਧੱਕੇ ਖਾਂਦੇ ਜਾਂਦੇ ਤੇ ਫਿਰ ਨਜ਼ਾਰਾ ਵੀ ਨਹੀਂ ਆਉਂਦਾ। ਚਲੋ ਹੁਣ ਪੈਸੇ ਪੂਰੇ ਹੋ ਗਏ, ਜਿਹੜੇ 2700 ਰੁਪਏ ਲੱਗੇ ਸੀ ਟਿਕਟ ਦੇ, ਉਹ ਪੂਰੇ ਹੋ ਗਏ। ਨਹੀਂ ਤਾਂ ਫਿਰ ਜਾਂਦੇ ਬਾਈ ਇਹੀ ਰੈਗਰੈਟ ਹੁੰਦਾ ਕਿ ਪੈਸੇ ਦਿੱਤੇ ਆ ਤੇ ਸੀਟ ਵੀ ਨਹੀਂ ਮਿਲੀ। ਤੜਕੇ ਦਾ ਖਾਣ ਪੀਣ ਲੈਣ ਚੱਲਦੇ ਆਂ ਜੀ ਅਸੀਂ, ਸਲੀਪਰ ਡੱਬੇ ਚੋਂ ਪਾਰ ਹੋ ਕੇ ਸਿੱਧਾ ਪੈਂਟਰੀ ਕਾਰ ਵੱਲ। ਤੋਂ ਕੁਝ ਲਿਆਉਂਦੇ ਆ ਖਾਣ ਨੂੰ। ਕੱਲ੍ਹ ਨੂੰ ਲੋਕਾਂ ਨੇ ਲੋਈਆਂ ਦੀਆਂ ਬੁਕਲਾਂ ਮਾਰ ਲਈਆਂ ਤੇ ਅਸੀਂ ਕੁਝ ਵੀ ਨਹੀਂ ਪਾਦਾ ਹੋਇਆ। ਸਲੀਪਰ ਡੱਬੇ ਜਮਾਂ ਖਾਲੀ ਨੇ ਜੀ ਤੇ ਆਪਣੇ ਇਕੋਨੋਮੀ ਏਸੀ ਵਾਲੇ ਭਰੇ ਹੋਏ ਆ। ਪਤਾ ਨਹੀਂ ਕਿਉਂ ਲੋਕਾਂ ਨੂੰ ਠੰਡ ਲੱਗਦੀ ਹੈ, ਇਸ ਟਾਈਮ ਵੀ ਲਏ ਹੋਏ ਨੇ ਜੀ ਉਹੀ ਡੱਬੇ। ਆਹ ਆ ਗਿਆ ਜੀ ਪੈਂਟਰੀ ਕੋਚ। ਅੱਜ ਸਵੇਰ ਦਾ ਖਾਣਾ ਜੀ ਆਪਣਾ ਉਪਮਾ ਹੈ ਜੀ ਤੇ ਨਾਰੀਅਲ ਦੀ ਚਟਨੀ ਉੱਤੇ ਪਾ ਦਿੱਤੀ ਗਈ ਹੈ ਪੈਂਟਰੀ ਵੱਲੋਂ। कर दीजिए पैक सर। ये 40 रुपये का रेट होता है इसका। और साथ में एक वो कटलेट दे दीजिए, कटलेट और वो ब्रेड वाला वेज कटलेट। अकेले ब्रेड छोड़ के तीन कटलेट कितने के मिलेंगे? ਬਾਈ ਕੋਲੋਂ ਦੁੱਧ ਵੀ ਗਰਮ ਕਰਵਾ ਲਿਆ ਸੀ ਤੇ ਉਪਮਾ ਤੇ ਨਾਲ ਉਹ ਕਟਲੇਟ ਵੀ ਲੈ ਲਿਆ ਸੀਗਾ। ਤੇ ਆਹ ਜਿਹੜਾ ਹੈਗਾ ਇੱਥੇ ਇਹਨਾਂ ਦੇ ਕੋਚ ਹੁੰਦੇ ਨੇ ਜੀ ਪੈਂਟਰੀ ਵਾਲਿਆਂ ਦੇ, ਉਹਦੇ 'ਚ ਬਹਿ ਕੇ ਹੁਣ ਖਾਵਾਂਗੇ ਜੀ। ਉਹ ਕਹਿੰਦੇ ਦੁੱਧ ਉੱਧਰ ਨਾ ਲੈ ਕੇ ਜਾਓ, ਇੱਥੇ ਆਰਾਮ ਨਾਲ ਬਹਿ ਕੇ ਪੀਓ ਜੀ। ਇਹਦੇ ਕੋਈ ਪੈਸੇ ਨਹੀਂ ਲਏ ਉਹਨੇ ਦੁੱਧ ਦੇ ਤੇ ਨਾ ਕਟਲੇਟ ਦੇ ਲਏ ਬਈ, ਪਤਾ ਨਹੀਂ ਕਿਉਂ। ਸਵੇਰੇ ਸਵੇਰੇ ਉਪਮਾ ਖਾ ਪੀ ਕੇ ਜੀ ਫਿਰ ਆਪਣੇ ਵਾਪਸੀ ਟਿਕਾਣੇ ਤੇ। ਜਾਗੋ ਤੇ ਫਿਰ ਸੋ ਜਾਓ, ਜਾਗੋ ਤੇ ਫਿਰ ਸੋ ਜਾਓ ਜੀ, ਬਸ ਇਹੀ ਹਿਸਾਬ ਕਿਤਾਬ ਹੋਇਆ ਪਿਆ ਜੀ। ਇਹੀ ਟਿਕਾਣਾ ਆਪਣਾ ਹੋਇਆ ਪਿਆ ਤੇ ਇੱਥੇ ਹੀ ਪਏ ਰਹਿੰਦੇ ਆ ਜੀ, ਬਿਲਕੁਲ ਆਲਸੀਆਂ ਵਾਂਗ। ਤੇ ਕਰੀਏ ਤਾਂ ਕਰੀਏ ਵੀ ਕੀ। ਟਾਈਮ ਜੀ ਤਕਰੀਬਨ 1:30 ਤੋਂ 2 ਵਜੇ ਦਾ ਜੀ, ਤੇ ਆਪਾਂ ਕਦੀ ਅੰਦਰ ਬਹਿ ਜਾਂਦੇ ਆ, ਕਦੀ ਬਾਹਰ ਆ ਜਾਂਦੇ ਆ, ਕਦੀ ਅੰਦਰ ਬਹਿ ਜਾਂਦੇ ਆ, ਕਦੀ ਬਾਹਰ ਆ ਜਾਂਦੇ ਆ। ਸਾਡਾ ਜੀ ਇੱਕੋ ਟਿਕਾਣਾ ਬਣਿਆ ਹੋਇਆ ਜੀ ਜਿਹੜਾ ਬਹਿਣ ਦਾ, ਉਹ ਹੈਗਾ ਜੀ ਇਹ। ਤੇ ਇਹ ਟਿਕਾਣਾ ਬੜਾ ਹੀ ਵਧੀਆ ਹੈਗਾ। ਕਾਫੀ ਚਿਰ ਇੱਥੇ ਆਪਾਂ ਕੱਢ ਦਿੰਦੇ ਆ ਜੀ, 2-3 ਘੰਟੇ ਬਹਿ ਕੇ ਆਰਾਮ ਨਾਲ ਨੇਚਰ ਨੂੰ ਦੇਖਦੇ ਹੋਏ ਜੀ। ਉਹ ਮੈਂ ਹਰ ਵਾਰੀ ਕਹਿੰਦਾ, nature is a best healer. ਤੇ ਇੱਥੇ ਬਹੁਤ ਸੋਹਣਾ ਸੋਹਣਾ ਜਿਹੜਾ ਹੈਗਾ ਵਿਊ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਬਹਿ ਕੇ ਇੱਥੇ ਦੇਖ ਸਕਦਾ। ਇਹਨਾਂ ਹੀ ਰਾਹਾਂ ਉੱਤੇ ਕਦੀ ਜੀ ਆਪਾਂ ਨੂੰ ਕਬਰਸਤਾਨ ਦੇਖਣ ਨੂੰ ਮਿਲਦਾ, ਕਦੀ ਸ਼ਮਸ਼ਾਨ ਘਾਟ ਦੇਖਣ ਨੂੰ ਮਿਲਦਾ ਹੈ, ਕਦੀ ਕਿਸੇ ਦੀ ਖੁਸ਼ੀ ਦੇਖਣ ਨੂੰ ਮਿਲਦੀ ਹੈ ਜੀ, ਤੇ ਕਦੀ ਕੋਈ ਮਰਿਆ ਹੋਇਆ ਦੇਖਣ ਨੂੰ ਪ੍ਰਤੀਤ ਹੁੰਦਾ। ਮਤਲਬ ਇਹ ਰਾਹ ਇਹੋ ਜਿਹਾ ਹੀ ਹੈ ਜੀ ਦੁਨੀਆ ਦਾ, ਜਿੱਦਾਂ ਆਪਾਂ ਜ਼ਿੰਦਗੀ ਦਾ ਰਾਹ ਕਹਿ ਦਿੰਦੇ ਹਾਂ, ਦੁੱਖ ਤੋਂ ਲੈ ਕੇ ਸੁੱਖ ਤੱਕ ਤੇ ਫਿਰ ਸੁੱਖ ਤੋਂ ਦੁੱਖ ਤੱਕ, ਸਟੇਬਲ ਨਹੀਂ ਰਹਿੰਦਾ। ਉਦਾਂ ਹੀ ਟ੍ਰੇਨ ਦੇ ਵਿੱਚ ਵੀ ਜਿਹੜੇ ਰਾਹ ਦਿਖਦੇ ਨੇ ਜੀ, ਉਹ ਵੀ ਸਟੇਬਲ ਨਹੀਂ ਰਹਿੰਦੇ। ਕਦੀ ਬਹੁਤ ਹਰਿਆਲੀ ਦਿਖਦੀ ਹੈ, ਕਦੀ ਇਹੋ ਜਿਹਾ ਕੂੜਾ ਨਜ਼ਰ ਆਉਣ ਲੱਗ ਜਾਂਦਾ ਵਾ, ਕਦੀ ਬਹੁਤ ਹੀ ਜ਼ਿਆਦਾ ਸੋਹਣੀ ਨਦੀ ਨਜ਼ਰ ਆਉਂਦੀ ਹੈ ਜੀ, ਕਦੀ ਕੋਈ ਨਾਲਾ ਨਜ਼ਰ ਆ ਜਾਂਦਾ ਜੀ। ਐਦਾਂ ਹੀ ਜ਼ਿੰਦਗੀ ਦਾ ਵੀ ਰਾਹ ਹੁੰਦਾ ਜੀ, ਕਦੀ ਸੁੱਖ ਪ੍ਰਤੀਤ ਹੁੰਦੇ ਨੇ, ਕਦੀ ਦੁੱਖ ਪ੍ਰਤੀਤ ਹੁੰਦੇ ਨੇ, ਪਰ ਹਰ ਇੱਕ ਚੀਜ਼ ਸਟੇਬਲ ਨਹੀਂ ਹੈ ਜੀ। ਜੇ ਦੁੱਖ ਆਇਆ ਤਾਂ ਸੁੱਖ ਵੀ ਆਉਂਦਾ ਹੀ ਹੈ ਜੀ। ਮੈਨੂੰ ਆਹ ਚੀਜ਼ ਬੜੀ ਘੈਂਟ ਲੱਗਦੀ, ਜਦੋਂ ਇੱਕ ਗੱਡੀ ਨੂੰ ਦੂਜੀ ਗੱਡੀ ਬਾਈਪਾਸ ਕਰਦੀ ਹੈ ਤੇ ਬਹੁਤ ਨਜ਼ਾਰਾ ਆਉਂਦਾ ਜੀ। ਮੈਂ ਉਹ ਚੀਜ਼ ਹਲੇ ਤੱਕ ਨਹੀਂ ਦੇਖੀ ਹੈਗੀ ਹੈ। ਪਹਿਲੇ ਦਿਲ ਦੇਖਦਾ ਹੁੰਦਾ ਸੀ ਕਿ ਜਦੋਂ ਦੋ ਗੱਡੀਆਂ ਨਾ ਸੇਮ ਸਪੀਡ ਤੇ ਚੱਲ ਰਹੀਆਂ ਹੋਣ ਇਨ ਦਾ ਸੇਮ ਡਾਇਰੈਕਸ਼ਨ, ਉਹ ਵੀ ਚੀਜ਼ ਕਦੀ ਦੇਖਾਂਗੇ। ਪਰ ਆਹ ਬਾਈਪਾਸ ਵਾਲਾ ਹਿਸਾਬ ਕਿਤਾਬ ਵੀ ਬਹੁਤ ਸੋਹਣਾ ਲੱਗਦਾ ਜੀ ਯਾਰ। ਆ ਜੀ, ਆਹ ਖਤਮ ਕਰ ਗਿਆ ਜੀ ਇੱਕ ਟ੍ਰੇਨ ਨੂੰ ਇਹ। ਤੇ ਆਹ ਦੇਖੋ, ਜਿੱਦਾਂ ਤੁਸੀਂ ਹੁਣ ਘਰ ਦੇਖ ਰਹੇ ਸੀਗੇ, ਇਹ ਜਮਾ ਹੁਣ ਇੱਕ ਨਵਾਂ ਨਜ਼ਾਰਾ ਆ ਖੇਤਾਂ ਦਾ। ਆ ਜਿਹੜੇ ਬੰਜਰ ਜੇ ਖਲਿਹਾਨ ਜੇ ਨੇ, ਜੇ ਆਪਾਂ ਗੱਲਬਾਤ ਕਰੀਏ, ਖਰਪਤਵਾਰ ਜਿਹੀ ਉੱਗੀ ਹੋਈ ਹੈ, ਸਾਰੇ ਕੱਖ ਜਿਹੀ ਹੈ, ਇਹ ਕਿਸੇ ਕੰਮ ਦੀ ਚੀਜ਼ ਨਹੀਂ ਇਹ। ਐਦਾਂ ਹੀ ਹੁਣ ਅੱਗੇ ਜਾ ਕੇ ਬੜੀ ਸੋਹਣੀ ਘਾਹ ਵੀ ਨਜ਼ਰ ਆਊਗੀ, ਜਿਹੜੀ ਬਹੁਤ ਕੰਮ ਦੀ ਹੋਊਗੀ। ਐਦਾਂ ਹੀ ਹੁੰਦਾ ਜੀ, ਕਦੀ ਕੋਈ ਚੱਜ ਦੀਆਂ ਚੀਜ਼ਾਂ ਦਿਖਦੀਆਂ, ਕਦੀ ਕੋਈ ਅਜੀਬ ਚੀਜ਼ਾਂ ਦਿਖਦੀਆਂ ਨੇ। ਬਾਕੀ ਜੇ ਆਪਾਂ ਗੱਲਬਾਤ ਕਰੀਏ ਜੀ, ਇਹ ਟ੍ਰੇਨ ਬਹੁਤਾ ਸਫ਼ਰ ਖਿੱਚਾ ਹੀ ਹੈ ਜੀ। ਜਮਾ ਮਿਡਲ ਇੰਡੀਆ ਦੇ ਵਿੱਚ ਆ। ਹੁਣ ਇਹਨੇ ਝਾਂਸੀ ਪਾਰ ਕਰਿਆ ਤੇ ਝਾਂਸੀ ਤੋਂ ਬਾਅਦ ਹੁਣ ਅਸੀਂ ਇਸ ਟਾਈਮ ਗਵਾਲੀਅਰ ਵੱਲ ਜਾ ਰਹੇ ਹਾਂ ਜੀ। ਤੇ ਗਵਾਲੀਅਰ ਮੈਂ ਆਪਣਾ ਜਿਹੜਾ ਹੈਗਾ ਖਾਣ ਪੀਣ ਦਾ ਆਰਡਰ ਕਰਤਾ ਜੀ ਸਵਿਗੀ ਤੋਂ, ਉੱਥੋਂ ਹੀ ਕੁਝ ਖਾਵਾਂਗੇ ਜੀ। ਤੇ ਆਹ ਬਾਹਰ ਦੇ ਨਜ਼ਾਰੇ ਤੁਸੀਂ ਚੈੱਕ ਕਰੋ। ਹੋਰ ਹੀ ਲੱਗਦਾ ਜੀ ਜਦੋਂ ਇੰਨੀ ਫਾਸਟ ਟ੍ਰੇਨਾਂ ਇੱਕ ਦੂਜੇ ਨੂੰ ਬਾਈਪਾਸ ਕਰਦੀਆਂ ਨੇ। ਕਦੀ ਬਾਈ ਜੀ ਅੰਦਰ ਬਹਿ ਜਾਂਦੇ ਆ, ਕਦੀ ਬਾਹਰ ਬਹਿ ਜਾਂਦੇ ਆ ਜੀ। ਆਹ ਉੱਪਰਲਾ ਆਪਣਾ ਟਿਕਾਣਾ ਵਾ ਜੀ। ਤੇ ਆਹ 6 ਬਾਏ 6 ਸੀਟਾਂ ਦਾ ਸੈੱਟ ਹੈ ਇੱਥੇ। ਇਕੋਨਮੀ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਜੀ ਆਪਣੀ ਥਰਡ ਏਸੀ ਤੋਂ। ਸੀਟਾਂ ਤਾਂ ਇਹਦੀਆਂ ਵੈਸੇ ਕੰਫਰਟੇਬਲ ਹੀ ਨੇ ਜੀ, ਪਰ ਇਹ ਹੈ ਥੋੜ੍ਹਾ ਜਿਹਾ ਸਾਈਜ਼ ਘੱਟ ਹੈ। ਜਿਵੇਂ ਆਪਾਂ ਗੱਲ ਕਰੀਏ ਲੈਂਥ ਦੀ, 6 ਫੁੱਟ ਵੀ ਪ੍ਰੋਪਰ ਨਹੀਂ ਹੈਗੀ। ਮੇਰੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਬਾਹਰ ਆ ਜਾਂਦੀਆਂ ਜੀ, ਕਿਉਂਕਿ ਮੇਰੀ 5'10 ਦੇ ਤਕਰੀਬਨ ਹਾਈਟ ਹੋਊਗੀ। 3 ਬਾਏ 3 ਦਾ ਸੈੱਟ ਇੱਧਰ ਹੈ, 3 ਬਾਏ 3 ਦਾ ਸੈੱਟ ਇੱਧਰ ਹੈ। ਨਾਲ ਇਹ ਚਾਦਰੇ ਜਿਹੇ ਦੇ ਦਿੰਦੇ ਨੇ ਜੀ ਇਕੱਠੇ ਜਿਹੇ ਕਰਕੇ। ਇਹਦੇ 'ਚ ਤਕਰੀਬਨ 73 ਸੀਟਾਂ ਨੇ ਜੀ ਪੂਰੇ ਕੋਚ ਦੇ ਵਿੱਚ। ਇੱਕ ਗੱਲ ਕਰਾਂਗਾ ਤੁਹਾਡੇ ਨਾਲ, ਪਹਿਲੇ ਉਤਰ ਜਾਵਾਂ ਫਿਰ ਕਰਦਾ। ਹੁਣੇ ਹੁਣੇ 10 ਮਿੰਟ ਪਹਿਲੇ ਗਵਾਲੀਅਰ ਦਾ ਸਟੇਸ਼ਨ ਪਾਰ ਕਰਿਆ ਸੀਗਾ ਜੀ, ਤੇ ਉੱਥੋਂ ਹੀ ਮੈਂ ਜਿਹੜਾ ਸੀਗਾ ਇੱਕ ਖਾਣ ਨੂੰ ਆਰਡਰ ਕੀਤਾ ਸੀਗਾ ਜੀ ਆਪਣੀ ਐਪ ਤੋਂ, ਜਿਹਦਾ ਐਪ ਦਾ ਨਾਮ ਹੈ ਜੀ IRCTC ਈ-ਕੈਟਰਿੰਗ। ਤੇ ਆਈ ਸਕੈਮ ਦੀ ਗੱਲ ਕਰੀਏ, ਤੁਹਾਨੂੰ ਮੈਂ ਜਿਹੜੀ ਹੈਗੀ ਹੈ ਉਹ ਇੱਕ ਥਾਲੀ ਜਿਹੀ ਦਿਖਾਈ, ਹੁਣੇ ਡਸਟਬਿਨ ਦੇ ਵਿੱਚ ਸੁੱਟੀ ਹੈ। 140 ਰੁਪਏ ਦੇ ਲਗਭਗ ਦੀ ਸੀਗੀ, ਜਿਹਦੇ ਵਿੱਚ ਸੀਗੇ ਜੀ ਦੋ ਆਲੂ ਦੇ ਪਰਾਂਠੇ ਸੀਗੇ। ਆਰਡਰ ਮੈਂ ਕਰੇ ਸੀ ਜੀ ਪਨੀਰ ਦੇ ਪਰਾਂਠੇ ਤੇ ਨਾਲ ਉਹਦੇ ਸਬਜ਼ੀ ਸੀ ਜੀ ਆਲੂਆਂ ਦੀ। ਤੇ 180 ਰੁਪਈਆਂ ਦੀ ਥਾਲੀ ਪਈ ਸੀ ਜੀ ਉਹ ਪਨੀਰ ਦੇ ਪਰਾਂਠੇ ਪਾ ਕੇ। ਗਵਾਲੀਅਰ ਸਟੇਸ਼ਨ ਤੋਂ ਜਿਹੜਾ ਹੈਗਾ ਬੰਦਾ ਫੜਾ ਕੇ ਗਿਆ ਸੀਗਾ। ਤੇ ਇਹ ਚੀਜ਼ ਬੜੀ ਮਾੜੀ ਲੱਗਦੀ ਹੈ ਜੀ, ਜਦੋਂ ਸਕੈਮ ਹੋਵੇ, ਪੇਮੈਂਟ ਉਹਦੀ ਹੋਈ ਹੋਵੇ ਤੇ ਆਣ ਪਨੀਰ ਪਰੌਂਠੇ, ਉਸ ਤੋਂ ਬਾਅਦ ਜਦੋਂ ਹੈਗੀ ਗੱਲ ਵੀ ਨਾ ਹੋਵੇ। 139 ਨੰਬਰ ਤੇ ਫਿਰ ਫੋਨ ਲਾਉਣ ਦਾ ਫਾਇਦਾ ਵੀ ਨਹੀਂ ਕਿ ਖਾਣ ਪੀਣ ਦੀ ਚੀਜ਼ ਹੈ, ਇਹਦੇ ਪਿੱਛੇ ਆਪਾਂ ਲੜੀਏ, ਉਹਨਾਂ ਨਾਲ ਗੱਲਬਾਤ ਕਰੀਏ, ਇੱਦਾਂ ਕਰੀਏ, ਅਗਲਾ ਫੜਾ ਕੇ ਗਿਆ, ਇੱਦਾਂ ਕਰਕੇ ਗਿਆ, ਉੱਦਾਂ ਕਰਕੇ ਗਿਆ। ਪਰ ਇਹ ਹੈ ਕਿ ਇੰਡੀਆ ਕਿਸ ਚੀਜ਼ ਕਰਕੇ ਆਪਣਾ ਸੁਰਖੀਆਂ ਦੇ ਵਿੱਚ ਆਉਂਦਾ, ਕਿਉਂਕਿ ਇੱਥੇ ਨਜਾਇਜ਼ ਸਕੈਮ ਬੜੇ ਹੁੰਦੇ ਆ, ਖਾਣ ਪੀਣ ਤੋਂ ਲੈ ਕੇ ਹਰ ਇੱਕ ਚੀਜ਼ ਦੇ ਵਿੱਚ।
ਬੰਦਾ ਕਮਾਉਂਦਾ ਕਿਸ ਚੀਜ਼ ਦੇ ਵਾਸਤੇ ਆ? ਉਹ ਹੈ ਖਾਣਾ ਪੀਣਾ। ਜੇ ਖਾਣ ਪੀਣ ਵੀ ਹੈਗਾ ਸਕੈਮ ਦੇ ਵਿੱਚ ਹੋਵੇ ਤਾਂ ਉਹ ਬਹੁਤ ਗੰਦੀ ਗੱਲ ਹੋ ਜਾਂਦੀ ਹੈ। ਖਾਣਾ ਪੀਣਾ ਤਾਂ ਐਟਲੀਸਟ ਛੱਡ ਦੇਣਾ ਚਾਹੀਦਾ ਜੀ ਇੱਕ ਇਨਸਾਨ ਨੂੰ, ਜੇ ਉਹਨੂੰ ਕੋਈ ਕਿਸੇ ਚੀਜ਼ ਦੀ ਕਦਰ ਹੋਵੇ, ਜੇ ਉਹਨੂੰ ਆਪਣੇ ਘਰ ਦੇ ਬੰਦਿਆਂ ਦੀ ਕਦਰ ਹੋਵੇ ਜੀ, ਤੇ ਖਾਣਾ ਪੀਣਾ ਤਾਂ ਐਟਲੀਸਟ ਛੱਡਣਾ ਚਾਹੀਦਾ ਜੀ ਇਨਸਾਨ ਨੂੰ ਜੀ, ਸਕੈਮ ਦੇ ਵਿੱਚ ਲਿਆਉਣ ਨਾਲੋਂ। ਇਹ ਬਹੁਤ ਮਾੜਾ ਲੱਗਦਾ ਹੈ ਵੀ ਜਦੋਂ ਇੰਡੀਆ ਵਰਗੇ ਐਡੇ ਡੈਮੋਕ੍ਰੈਟਿਕ ਰਿਪਬਲਿਕ ਦੇ ਵਿੱਚ ਵੀ ਆਪਾਂ ਖਾਣ ਪੀਣ ਦੇ ਪ੍ਰਤੀ ਸਕੈਮ ਦਾ ਜਿਹੜਾ ਹੈਗਾ ਲੈਂਦੇ ਆ ਜੀ ਆਸਰਾ, ਤੇ ਉਹ ਬਹੁਤ ਗਲਤ ਲੱਗਦਾ ਹੈ ਜੀ। ਤੇ ਇਹਦੀ ਗੱਲ ਜਿਹੜੀ ਹੈ ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ ਸੀਗਾ ਜੀ। ਇਹਦਾ ਮੇਨ ਮਕਸਦ ਇਹ ਨਹੀਂ ਹੈ ਕਿ ਮੈਂ ਕਿਸੇ ਚੀਜ਼ ਨੂੰ ਡੀਗ੍ਰੇਡ ਕਰ ਰਿਹਾ। ਇਹਦਾ ਮੇਨ ਮਕਸਦ ਮੇਰਾ ਦੱਸਣ ਦਾ ਇਹ ਹੈ ਕਿ ਦੇਖੋ ਜੀ, ਖਾਣ ਪੀਣ ਨੂੰ ਮੈਂ ਮੰਗਾਇਆ ਸੀ, ਪੈਸੇ ਗਏ, ਚੀਜ਼ ਖਾਣ ਨੂੰ ਚੰਗੀ ਵੀ ਨਹੀਂ ਮਿਲੀ, ਫਿਰ ਪੈਸੇ ਦੇਣ ਦਾ ਕੀ ਮਤਲਬ ਹੋਇਆ ਜੀ? ਤੇ ਆਪਾਂ ਪੇ ਕੀਤੇ ਜੀ ਤੇ ਚੀਜ਼ ਉਹ ਆਈ ਵੀ ਨਹੀਂ। ਉਸ ਤੋਂ ਬਾਅਦ ਜਿਹੜੀ ਹੈਗੀ ਚੀਜ਼ ਜਿਹੜੀ ਆਈ ਆ ਬਿਲਕੁਲ ਠੰਡੀ ਟਕੋਰ, ਕਿਸੇ ਕੰਮ ਦੀ ਚੀਜ਼ ਨਹੀਂ। ਫਿਰ ਐਂ ਲੱਗਦਾ ਕਿ ਬਾਈ ਪੈਸੇ ਜਿਹਦੇ ਲਈ ਕਮਾ ਰਹੇ ਆ ਖਾਣ ਪੀਣ ਵਾਸਤੇ, ਉਹੀ ਚੀਜ਼ ਚੱਜ ਦੀ ਨਹੀਂ ਮਿਲ ਰਹੀ, ਤਾਂ ਫਿਰ ਕਿਉਂ ਆਪਾਂ ਪੈਸੇ ਭਰੇ? ਇਹ ਚੀਜ਼ ਕਈ ਵਾਰੀ ਚੁੱਭਣ ਲੱਗ ਜਾਂਦੀ ਹੈ ਜੀ। ਇੱਧਰ ਸਾਹਮਣੇ ਮੱਧ ਪ੍ਰਦੇਸ਼ ਸਾਰਾ ਜੀ। ਹੁਣ ਥੋੜ੍ਹੀ ਦੇਰ 'ਚ ਹੋਰ ਯੂਪੀ ਦੇ ਵਿੱਚ ਟ੍ਰੇਨ ਵੜ ਜਾਏਗੀ। ਇਹ ਸਾਰਾ ਦਾ ਸਾਰਾ ਜਿਹੜਾ ਹੈਗਾ ਖੇਤੀ ਵਾਲਾ ਏਰੀਆ ਜੀ। ਵਾਹਵਾ ਤਾਦਾਦ ਦੇ ਵਿੱਚ ਇੱਥੇ ਕਿਸਾਨ ਬਾਈ ਆਪਣੇ ਕੰਮ ਕਰੀ ਜਾਂਦੇ ਨੇ ਤੇ ਇੱਥੋਂ ਹੀ ਦਾਣਾ ਜਿਹੜਾ ਹੈਗਾ ਢਿੱਡ 'ਚ ਜਾਂਦਾ ਜੀ, ਇੱਥੋਂ ਕਮਾਈ ਕੰਮ ਕਰਦੇ ਨੇ। ਬਾਕੀ ਇੱਕ ਸੁਨੇਹਾ ਹੈ ਜੀ, ਜੇ ਮੇਰਾ ਕੋਈ ਬਾਈ ਦੇਖਦਾ ਹੋਵੇ, ਸਟੇਸ਼ਨ ਦੇ ਵਿੱਚ ਖਾਣ ਪੀਣ ਦਾ ਇੱਕ ਕੰਮ ਕਰਦਾ, ਬਾਕੀ ਲੋਕਲ ਵੈਂਡਰ ਵੀ ਹੁੰਦੇ ਕਈ ਵਾਰੀ, ਉਹਨਾਂ ਕੋਲ ਸਮਾਨ ਲੈ ਕੇ ਅਗਾਂਹ ਜਿਹੜਾ ਹੈਗਾ ਸੈਲਿੰਗ ਹੋਣ ਲੱਗ ਜਾਂਦੀ ਹੈ ਤੇ ਉਹਨਾਂ ਦਾ ਲਾਇਸੈਂਸ ਕੈਂਸਲ ਹੋ ਜਾਏਗਾ, ਹੋਰ ਕੁਝ ਨਹੀਂ ਹੁੰਦਾ। ਜੇ ਆਪਾਂ 139 ਤੇ ਜਾ ਕੇ ਕੰਪਲੇਂਟ ਕਰ ਦਿੰਦੇ ਆ ਤੇ ਬਸ ਇਹੀ ਹੁੰਦਾ, ਜਾਂ ਤਾਂ ਉਹਨਾਂ ਦਾ ਲਾਇਸੈਂਸ ਕੈਂਸਲ ਹੋ ਜਾਏਗਾ ਜਾਂ ਤਾਂ ਅਗਲਿਆਂ ਨੂੰ ਕੰਪਲੇਂਟ ਪੈ ਜਾਏਗੀ, ਫਾਈਨ ਪੈ ਜਾਏਗਾ, ਇਹ ਹੁੰਦਾ ਵਾ। ਪਰ ਸੁਧਰਦੇ ਫਿਰ ਨਹੀਂ। ਇੰਨੀਆਂ ਰੇਲ ਦੇ ਉੱਤੇ ਵੀਡੀਓਆਂ ਬਣਦੀਆਂ, ਇੰਨਾ ਕੁਝ ਬਣਦਾ ਹੈ ਤੇ ਇਹਨਾਂ ਨੂੰ ਫਿਰ ਵੀ ਜਿਹੜੀ ਹੈਗੀ ਸ਼ਰਮ ਨਹੀਂ ਆਉਂਦੀ ਕਿ ਖਾਣ ਪੀਣ ਦੇ ਵਿੱਚ ਸਕੈਮ ਨਾ ਕਰੀਏ। ਬੰਦਾ ਕਿੰਨੇ ਚਿਰ ਤੋਂ ਭੁੱਖਾ ਹੁੰਦਾ। ਮੈਂ ਸਵੇਰੇ ਖਾਧਾ, ਕੱਲ੍ਹ ਤਾਂ ਬਕਾਇਦਾ ਕੁਝ ਖਾਧਾ ਵੀ ਨਹੀਂਗਾ ਮੈਂ ਕੱਲ੍ਹ। ਉਹ ਟ੍ਰੇਨ ਦਾ ਵਧੀਆ ਵੀ ਨਹੀਂ ਲੱਗਦਾ, ਕਰੀਏ ਵੀ ਕੀ, ਮਜਬੂਰਨ ਅੱਜ ਮੰਗਾ ਲਿਆ। ਮੈਂ ਕਿਹਾ ਬਾਹਰੋਂ ਚਲੋ ਆਰਡਰ ਕਰ ਦਿੰਦੇ ਆ, ਵੱਡਾ ਸਟੇਸ਼ਨ ਆ ਰਿਹਾ। ਫਿਰ ਵੀ ਚੀਜ਼ ਚੱਜ ਦੀ ਨਹੀਂ ਮਿਲੀ ਪੈਸੇ ਦੇ ਕੇ ਤੇ ਫਿਰ ਬੜਾ ਮਾੜਾ ਲੱਗਦਾ। ਬਾਕੀ ਚਲੋ ਆਪਣੀ ਆਪਣੀ, ਚਲੋ ਗਾਣਾ ਲਿਖਿਆ ਸੀਗਾ, ਉਹ ਇੱਥੇ ਚਲਾ ਹੀ ਗਿਆ। ਨਦੀ ਪਤਾ ਨਹੀਂ ਕਿਹੜੀ ਹੈ ਜੀ, ਪਰ ਬਾਹਲੀ ਵੱਡੀ ਹੈ। ਕੋਹਰਾ ਵੀ ਨਜ਼ਰ ਆ ਰਿਹਾ, ਯਾਨੀ ਕਿ ਪੰਜਾਬ 'ਚ ਪੂਰੀ ਠੰਡ ਹੋਵੇਗੀ, ਓਕੇ ਰਿਪੋਰਟ ਵਾਲੀ। ਚੰਬਲ ਨਦੀ ਹੋ ਸਕਦੀ ਹੈ ਇਹ, ਕਿਉਂਕਿ ਆਲੇ ਦੁਆਲੇ ਘਾਟੀਆਂ ਨੇ, ਘਾਟੀਆਂ, ਸਾਰੀ ਛੋਟੀ ਛੋਟੀ ਪਹਾੜੀਆਂ, ਯਾਨੀ ਕਿ ਚੰਬਲ ਦੀਆਂ ਘਾਟੀਆਂ ਜੀ। ਚਾਚਾ ਸੂਰਜ। ਸ਼ਾਮ ਹੋ ਗਈ ਜੀ, ਸਟੇਸ਼ਨ ਆ ਗਿਆ ਜੀ ਆਪਣਾ ਫਰੀਦਾਬਾਦ। ਤੇ ਸਵੇਰ ਤੋਂ ਅਸੀਂ ਖਾਣ ਪੀਣ ਦੇ ਮਾਮਲੇ 'ਚ ਲੜੀ ਜਾਂਦੇ ਸੀਗੇ ਕਿ ਐ ਹੋ ਜੂ, ਉਹ ਹੋ ਜੂ। ਤੇ ਹੁਣ ਆ ਬਾਈ ਆਪਣਾ ਪੈਂਟਰੀ ਵਾਲਾ ਕਹਿੰਦਾ ਤੁਹਾਡੇ ਲਈ ਸਪੈਸ਼ਲ ਛੇ ਰੋਟੀਆਂ ਬਣਵਾ ਕੇ ਲਿਆਇਆ ਜੀ, ਤੇ ਨਾਲ ਰਾਜਮਾਂਹ ਦੀ ਸਬਜ਼ੀ ਕਹਿੰਦਾ। ਆ ਲਓ ਜੀ ਰਾਜਮਾਂਹ, ਕਿੰਨੇ ਚਿਰ ਬਾਅਦ ਖਾਣ ਲੱਗੇ ਆਂ, ਸਾਨੂੰ ਵੀ ਨਹੀਂ ਪਤਾ।
ਟ੍ਰੇਨ ਜਿਹੜੀ ਹੈਗੀ ਹੈ ਜੀ ਆਪਣੀ ਪੰਜਾਬ ਵੜ ਗਈ ਹੋਈ ਹੈ ਜੀ ਪੂਰੀ। ਤੇ ਮੂੰਹ ਆ ਦੇਖੋ, ਇਹ ਬਿਆਨ ਕਰਦਾ ਹੈ, ਠੰਡੀ ਠੰਡੀ ਖੁਸ਼ਬੂ ਬਿਆਨ ਕਰਦੀ ਹੈ ਕਿ ਸਿਆਲਾਂ ਦਾ ਜਿਹੜਾ ਹੈਗਾ ਪ੍ਰਸਥਾਨ ਹੋ ਗਿਆ ਜੀ ਪੰਜਾਬ ਦੇ। ਕੋਸ਼ਿਸ਼ ਕਰ ਰਿਹਾ ਸੀ ਕਿਸੇ ਪਾਸੋਂ ਜਿਹੜਾ ਹੈਗਾ ਆਪਣਾ ਧੂੰਆਂ ਨਿਕਲ ਜੇ ਮੂੰਹ ਦੇ ਵਿੱਚੋਂ, ਪਰ ਉਹੀ ਗੱਲ ਹੋਈ, ਨਹੀਂ ਨਿਕਲਿਆ ਜੀ। ਆਹ ਲਾ ਦਿੰਦੇ ਆ ਗੇਟ, ਕਦੇ ਰਾਤੀ ਚੋਰੀ ਚਕਾਰੀ ਹੋਣ ਦਾ ਬੜਾ ਖਤਰਾ ਹੁੰਦਾ ਜੀ। ਇਹ ਆਹ ਦੇਖੋ, ਆਹ ਲੱਗ ਗਿਆ। ਹੁਣ ਜਾ ਕੇ ਬਸ ਪੈਂਦੇ ਆ ਜੀ, ਲੁਧਿਆਣਾ ਆਉਣ ਵਾਲਾ ਹੈ। ਸਟੇਸ਼ਨ ਆ ਗਿਆ ਜੀ ਅਹਿਮਦਗੜ੍ਹ ਮੰਡੀ। ਤੇ ਲੁਧਿਆਣਾ ਇੱਥੋਂ ਤਕਰੀਬਨ ਹੈਗਾ ਆਪਣਾ ਲਗਭਗ ਮੰਨ ਕੇ ਚੱਲੀਏ 30 ਕਿਲੋਮੀਟਰ ਦੇ ਲਾਗੇ ਛਾਗੇ ਹੋਊਗਾ। ਤੇ ਇਹ ਉਹੀ ਸਟੇਸ਼ਨ ਹੈ ਜੀ ਜਿੱਥੇ ਮੈਂ ਬਹੁਤ ਵਾਰ ਆਇਆ ਸੀ, ਬਹੁਤ ਵਾਰ ਆਂਦਾ ਜਾਂਦਾ ਰਹਿੰਦਾ ਵਾਂ। ਉਹ ਕਿਉਂ ਆਂਦਾ ਜਾਂਦਾ ਰਹਿੰਦਾ ਸੀਗਾ? ਪਹਿਲੇ ਟਾਈਮ ਦੇ ਵਿੱਚ ਮੈਂ ਦਵਾਈਆਂ ਦੀ ਬਹੁਤ ਸਪਲਾਈ ਕਰਦਾ ਹੁੰਦਾ ਸੀ। ਚੱਲਣ ਲੱਗੀ ਜੀ ਟ੍ਰੇਨ ਹੁਣ, ਸੁਬਾਹ ਲੁਧਿਆਣੇ ਜਾ ਕੇ ਖੜੂਗੀ ਇਹ ਆਪਣੇ ਆਪ ਨੂੰ। ਲਓ ਜੀ, ਚੱਲ ਗਈ ਟ੍ਰੇਨ। ਲੁਧਿਆਣੇ ਪਹੁੰਚਦੇ ਹਾਂ ਤੇ ਲੁਧਿਆਣੇ ਜਾ ਕੇ ਜੀ ਆਪਣਾ ਲਗੇਜ ਤੋਂ ਸਾਈਕਲ ਕੱਢ ਕੇ ਤੇ ਆਪਾਂ ਨੂੰ ਇੱਕ ਬੰਦਾ ਮਿਲਣ ਆ ਰਿਹਾ ਜੀ, ਬਹੁਤ ਸਾਡਾ ਦਿਲੀ ਬੰਦਾ ਹੈ ਜੀ। ਦੋ ਚਾਰ ਜ਼ਿੰਦਗੀ 'ਚ ਯਾਰ ਬਣਾਏ ਨੇ ਜੀ, ਉਹ ਉਹਨਾਂ ਦੇ ਵਿੱਚੋਂ ਇੱਕ ਹੈ ਜੀ। ਉਹ ਲੈਣ ਆ ਰਿਹਾ ਹੈ ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਚੱਲ ਪਵਾਂਗੇ ਜੀ ਘਰ ਵੱਲ ਨੂੰ ਜੀ। 6 ਮਹੀਨਿਆਂ ਬਾਅਦ ਜੀ ਆਪਣੇ ਘਰ ਦਾ ਝਾਕਾ, ਆਪਣੇ ਸ਼ਹਿਰ ਦਾ ਝਾਕਾ ਜੀ। ਤੇ ਕੂੜਾ ਉਦੋਂ ਦਾ ਉੱਥੋਂ ਦਾ ਇੱਥੇ ਹੀ ਪਿਆ ਜੀ। ਇਹ ਜਿਹੜਾ ਟ੍ਰੇਨਾਂ ਦੀ ਸਾਈਡ ਤੇ ਪਿਆ ਹੁੰਦਾ ਜੀ। ਤੇ ਇਹ ਝਾਕਾ ਜੀ ਆਪਣੇ ਲੁਧਿਆਣੇ ਸ਼ਹਿਰ ਦਾ। ਮੌਸਮ ਪੂਰਾ ਠੰਡਾ ਤੇ ਤਾਪਮਾਨ ਹੈ ਜੀ 11 ਡਿਗਰੀ, ਘਟ ਗਿਆ, ਯਾਨੀ ਕਿ ਘਟਾਓ ਦੇ ਵਿੱਚ ਹੈ ਜੀ ਆਪਣਾ ਤਾਪਮਾਨ। ਤੇ ਆਹ ਲੜੀਆਂ ਲੱਗਣ ਦਾ ਮਤਲਬ ਹੈ ਜੀ ਕਿ ਇਹ ਦੀਵਾਲੀ ਤੋਂ ਬਾਅਦ ਇੱਥੇ ਉਦੋਂ ਦੀਆਂ ਹੀ ਲੱਗੀਆਂ ਹੋਈਆਂ ਨੇ। ਤੇ ਮੈਨੂੰ ਲੱਗਦਾ ਜਿਹੜਾ ਹਿਸਾਬ ਨਾਲ ਟ੍ਰੇਨ ਚੱਲ ਰਹੀ ਹੈ ਤੇ ਪਲੇਟਫਾਰਮ ਸੱਜੇ ਹੱਥ ਆਊਗਾ, ਮੈਂ ਖੱਬੇ ਹੱਥ ਖੜਾ ਹੋਇਆ ਜੀ। ਲੁਧਿਆਣਾ ਸ਼ਹਿਰ। ਇਨ 3, 2, 1, ਦਰਸ਼ਨ ਦੀਦਾਰ ਕਰੋ ਜੀ ਤੁਸੀਂ ਆਪਣੇ ਗੁਰੂ ਘਰ, ਗੁਰਦੁਆਰਾ ਸ਼੍ਰੀ ਗੁਰੂ ਦੁੱਖ ਨਿਵਾਰਨ ਸਾਹਿਬ ਦੇ ਜੀ, ਗੁਰਦੁਆਰਾ ਸ਼੍ਰੀ ਗੁਰੂ ਦੁੱਖ ਨਿਵਾਰਨ ਸਾਹਿਬ ਦੇ ਜੀ। ਬਲਦੀਆਂ ਲਾਈਟਾਂ ਬਿਆਨ ਕਰਦੀਆਂ ਕਿ ਗੁਰਪੁਰਬ ਬੜੇ ਸੋਹਣੇ ਤਰੀਕੇ ਨਾਲ ਮਨਾਇਆ ਗਿਆ ਸੀਗਾ ਲੁਧਿਆਣੇ ਸ਼ਹਿਰ ਦੇ ਵਿੱਚ, ਤੇ ਅਸੀਂ ਉਸ ਟਾਈਮ ਮੌਜੂਦ ਨਹੀਂ ਸੀਗੇ ਸ਼ਹਿਰ ਦੇ ਵਿੱਚ। ਨੀਲੀ ਟ੍ਰੇਨ ਲਾਲ ਟ੍ਰੇਨ ਨੂੰ ਬਾਈਪਾਸ ਕਰਦੀ ਹੋਈ। ਇੱਧਰ ਨੀਲਾ ਪਾਸਾ, ਇੱਧਰ ਲਾਲ ਪਾਸਾ ਜੀ।
ਬਾਕੀ ਇਹ ਥੋੜ੍ਹਾ ਜਿਹਾ ਏਰੀਆ ਰਾਤ ਨੂੰ ਸੇਫ ਨਹੀਂ ਹੈਗਾ, ਗੁਰੂ ਘਰ ਦੇ ਕੋਲੋਂ ਤਾਂ ਠੀਕ ਹੈ, ਜਿਵੇਂ ਇੱਥੇ ਮੂਹਰੇ ਗੇਟ ਲੱਗ ਜਾਂਦਾ ਨਾ, ਤੇ ਇੱਧਰਲੇ ਪਾਸੇ ਥੋੜ੍ਹਾ ਹਿਸਾਬ ਕਿਤਾਬ ਹੈਗਾ ਜੀ ਆਪਣਾ ਉਹ ਵਾਲੇ ਬੰਦਿਆਂ ਦਾ, ਸਮਝੋ ਜੀ ਜਿਹੜੇ ਉਹ ਕਰਦੇ ਨੇ। ਥੋੜ੍ਹਾ ਜਿਹਾ ਬਚਾਅ ਰੱਖੋ ਜੀ ਇਹ ਥਾਵਾਂ 'ਤੇ ਆ ਕੇ। ਤੇ ਜਿਸ ਹਿਸਾਬ ਨਾਲ ਟ੍ਰੇਨ ਇੱਧਰ ਤੁਰੀ ਜਾਂਦੀ ਹੈ, ਮੇਰੇ ਹਿਸਾਬ ਨਾਲ ਇੱਧਰਲੇ ਪਾਸੇ ਸਟੇਸ਼ਨ ਆਊਗਾ ਜੀ ਆਪਣਾ, ਯਾਨੀ ਕਿ ਪਲੇਟਫਾਰਮ। ਪ੍ਰੈਡਿਕਸ਼ਨ ਹੋ ਗਈ ਗਲਤ ਜੀ, ਸਟੇਸ਼ਨ ਖੱਬੇ ਹੱਥ ਹੀ ਆਇਆ। ਹੁਣ ਇਹ ਜਿਹੜੇ ਪਲੇਟਫਾਰਮ 'ਤੇ ਸਾਨੂੰ ਲਾਊਗੀ ਜੀ ਟ੍ਰੇਨ, ਇੱਥੋਂ ਹੁਣ ਸਾਈਕਲ ਕਿਵੇਂ ਲੈ ਕੇ ਜਾਣਾ, ਕਿਉਂਕਿ ਇਹਦੇ ਮੂਹਰਲੇ ਡੱਬੇ ਦੇ ਵਿੱਚ ਹੀ ਆਪਣਾ ਸਾਈਕਲ ਹੈਗਾ। ਕਿਵੇਂ ਲੈ ਕੇ ਜਾਣਾ ਉਹ ਦੇਖਣਾ ਪੈਣਾ ਵਾ। ਤੇ ਜੇ ਚੱਕ ਕੇ, ਮੈਨੂੰ ਲੱਗਦਾ ਮੈਨੂੰ ਆਪ ਨੂੰ ਹੀ ਚੱਕ ਕੇ ਲੈ ਕੇ ਜਾਣਾ ਪੈਣਾ ਜੀ। ਲਓ ਜੀ, ਆਪਣੀ ਭੂਮੀ ਤੇ ਪੈਰ ਰੱਖ ਲਏ ਜੀ, ਤੇ thank you ਬੁਲਾਉਣ ਵਾਸਤੇ। ਕੰਮ ਨਿਬੇੜ ਕੇ ਫਿਰ ਅਸੀਂ ਵਾਪਸ ਵਗ ਜਾਣਾ ਹੈ ਜੀ। ਮਾਹੌਲ ਜਮਾਂ ਇੱਥੇ ਠੰਡਾ ਠੰਡਾ ਹੀ ਹੈ, ਪਰ ਆਪਾਂ ਨੂੰ ਨਜ਼ਾਰਾ ਆ ਰਿਹਾ ਜੀ, ਕਿਉਂਕਿ ਆਈ ਲਵ ਵਿੰਟਰਸ। ਨਹੀਂ ਮਿਲ ਪਾਈ ਜੀ ਆਪਾਂ ਨੂੰ ਆਪਣੀ ਸਾਈਕਲ, ਤੇ ਆਹ ਪਰਚੀ ਜਿਹੀ ਸੀ, ਕਿਸੇ ਕੰਮ ਨਹੀਂ ਆਈ। ਸਵੇਰ ਸਵੇਰ ਦਾ ਟਾਈਮ ਸੀਗਾ ਜੀ, ਉਹ ਮੰਗਦੇ ਸੀ ਆਧਾਰ ਕਾਰਡ ਦੀ ਕਾਪੀ, ਤੇ ਆਧਾਰ ਕਾਰਡ ਦੀ ਕਾਪੀ ਆਪਣੇ ਕੋਲੇ ਹੈ ਨਹੀਂ ਸੀਗੀ, ਤੇ ਫਿਰ ਉਹਦੇ ਚੱਕਰ 'ਚ ਸਾਈਕਲ ਨਹੀਂ ਮਿਲੀ। ਹੁਣ ਸਵੇਰੇ ਸਵੇਰੇ ਸਾਈਕਲ ਲੈ ਕੇ ਜਾਵਾਂਗੇ ਜੀ ਇਹਨਾਂ ਕੋਲੋਂ। ਹੁਣ ਸਿੱਧਾ ਘਰ ਚੱਲਦੇ ਹਾਂ, ਬਾਈ ਆਪਣਾ ਬਾਹਰ ਵੇਟ ਕਰੀ ਜਾਂਦਾ। 15-20 ਮਿੰਟ ਵੈਸੇ ਹੀ ਆਪਾਂ ਖਰਾਬ ਕਰਤੇ ਸਾਈਕਲ ਦੇ ਚੱਕਰ 'ਚ। ਸਵੇਰੇ ਲੈ ਜਾਵਾਂਗੇ ਜੀ। ਹੁਣ ਸਵੇਰੇ ਸਵੇਰੇ ਕੋਈ ਕਰ ਵੀ ਨਹੀਂ ਰਿਹਾ ਆਧਾਰ ਕਾਰਡ ਦੀ ਕਾਪੀ, ਤੇ ਉਸ ਤੋਂ ਬਗੈਰ ਉਹ ਦਿੰਦੇ ਵੀ ਨਹੀਂ ਗੇ। ਲੁਧਿਆਣੇ ਸ਼ਹਿਰ ਦਾ ਸਟੇਸ਼ਨ ਜੀ, ਇਹਦਾ ਵੇਟਿੰਗ ਹਾਲ ਬਣਾਇਆ ਹੋਇਆ ਇਹਨਾਂ ਨੇ, ਆਰਾਮ ਨਾਲ ਵੇਟ ਕਰੋ ਜੀ। ਯੈਸ ਬ੍ਰਦਰ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ। ਇਹ ਸਾਡੇ ਚੋਰ ਚਕਾਰ ਭਰਾ, ਅਸੀਂ ਦੋਨੋਂ ਇਕੱਠੇ ਚੋਰੀਆਂ ਕਰਦੇ ਰਹੇ ਹਾਂ ਜੀ।
ਚਸ਼ਮਾ ਵੀ ਤਾਂ ਹੀ ਲਾਇਆ।
ਹਾਂ, ਚਸ਼ਮਾ ਤੇ ਟੋਪੀ ਤੇ ਆਹ ਮੂੰਹ ਵਾਲਾ ਮਾਸਕ ਵੀ ਤਾਂ ਹੀ ਲੱਗਾ ਹੋਇਆ, ਕਿਉਂਕਿ ਅਸੀਂ ਇਕੱਠੇ ਕਿਸੇ ਟਾਈਮ ਚੋਰੀਆਂ ਕਰਦੇ ਰਹੇ ਹਾਂ ਜੀ ਲੁਧਿਆਣੇ ਸ਼ਹਿਰ 'ਚ। ਸਾਡਾ ਬਹੁਤ ਬੋਲਬਾਲਾ ਹੈ। ਚਲੋ ਹੁਣ ਚੱਲਦੇ ਹਾਂ ਜੀ ਅਸੀਂ ਘਰ ਵੱਲ ਨੂੰ। ਆਹ ਸਾਡਾ ਰਥ ਹੈ ਜੀ, सारथी रथ को घर की तरफ मोड़ दीजिए। ਸਾਈਕਲ ਤਾਂ ਮਿਲਿਆ ਨਹੀਂ ਜੀ, ਸਾਈਕਲ ਕਹਿੰਦੇ ਸਵੇਰੇ ਮਿਲੇਗਾ।
ਮੈਂ ਕਿਹਾ ਚੱਲ ਭੱਜ ਜਾ, ਚੋਰ ਲੱਗਦਾ।
ਹਾਂ, ਉਹੀ ਕਹਿੰਦੇ ਸਾਡਾ ਹੈ ਹੀ ਨਹੀਂਗਾ ਜੀ। ਸਾਡੀ ਸ਼ਕਲਾਂ ਵੀ ਇਹੋ ਜਿਹੀਆਂ ਬਣੀਆਂ ਹੋਈਆਂ, ਉੱਤੋਂ ਕੱਪੜੇ ਪਿਛਲੇ 7 ਦਿਨਾਂ ਤੋਂ ਉਹੀ ਲਿਬੜੇ ਪਾਏ ਹੋਏ ਆ ਜੀ। ਬਹੁਤ ਬਹੁਤ ਮਾਫੀ ਜੀ, ਬਹੁਤ ਬਹੁਤ ਮਾਫੀ। ਮਿਲਦੇ ਹਾਂ ਜੀ ਹੁਣ ਘਰ ਜਾ ਕੇ। ਸਿੱਧਾ ਜਿਹੜਾ ਹੈਗਾ ਇੱਕ ਚਰਚ ਹੈਗਾ ਜੀ, ਜਿਹਦਾ ਨਾਮ ਹੈ ਜੀ CNI Calvary church. Hallelujah ਜੀ, ਹਾਲੇਲੂਇਆ। ਚਲੋ ਜੀ, ਜਿਹੜੇ ਅਸੀਂ ਟਾਈਮ ਸਿਰ ਲੁੱਟਾਂ ਖੋਹਾਂ ਕਰਦੇ ਸੀ, ਆਪਾਂ ਬਾਏ ਬਾਏ ਕਰ ਰਹੇ ਹਾਂ ਦੂਸਰੇ ਨੂੰ।
ਆਪਣੇ ਕੰਮ ਤੇ ਚੱਲੇ।
ਵਾਪਸ ਆਪਣੇ ਕੰਮ ਤੇ ਚੱਲੇ ਆ, ਮੂੰਹ ਢੱਕ ਲਿਆ ਜੀ ਆਪਾਂ। ਤੇ ਚਲੋ ਟਾਈਮ ਸਿਰ 500-700 ਖੋਹਣਾ ਜੀ ਆਪਾਂ ਕਿਸੇ ਦਾ।
ਕਿਸੇ ਅਮੀਰ ਦਾ।
ਚਲੋ ਜੀ, ਗੁੱਡ ਬਾਏ ਜੀ, ਸਵੇਰੇ ਮਿਲਦੇ ਹਾਂ।
ਰਜਾਈ ਪੌੜੀਆਂ ਦੇ ਉੱਤੇ।
ਹਾਂ, ਚੈੱਕ ਕਰਨਾ ਜੇਬ ਮੈਂ ਆਪਣੀ। ਹੁਣ ਜੇ ਗੱਲਬਾਤ ਕਰੀਏ, ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਮਾਂ ਨੂੰ ਵੀ ਮਿਲ ਲਏ, ਸਵੇਰੇ ਦੁਬਾਰਾ ਦਰਸ਼ਨ ਮੇਲੇ ਕਰਾਉਂਦੇ ਹਾਂ, ਚੰਗਾ ਖਾਂਦੇ ਪੀਂਦੇ ਹਾਂ। ਪੰਜਾਬ ਆਏ ਹਾਂ ਤੇ ਪੰਜਾਬ ਦਾ ਖਾਣਾ ਪੀਣਾ ਬਹੁਤ ਜ਼ਰੂਰੀ ਹੈ ਜੀ। ਤੇ ਸਵੇਰੇ ਦੁਬਾਰਾ ਮਾਤਾ ਸ਼੍ਰੀ ਨਾਲ, ਪਿਤਾ ਸ਼੍ਰੀ ਨਾਲ, ਭਰਾ ਸ਼੍ਰੀ ਨਾਲ, ਸਾਰਿਆਂ ਨਾਲ ਮਿਲਾਵਾਂਗੇ। ਬਣੇ ਰਹੋ ਵਲੋਗ ਦੇ ਨਾਲ। ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ਼੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।